ਦੇਖੋ ਸਾਰੇ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ ਸਾਰੀ ਸਕਿਉਰਿਟੀ ਫੋਰਸਸ ਸਾਰੀ ਬੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠਿਆ ਨੇ ਐਵਰੀ ਬੋਲਿੰਗ ਪਾਰਟੀ ਹੁਣ ਬੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣ ਗਿਆ ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਬੋਲਿੰਗ ਸਟੇਸ਼ਨਾਂ ਤੇ ਚਲੀ ਜਾਣ ਗਿਆ ਉੱਥੇ ਕੱਲ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ ਆ ਸਰ ਕਿੰਤਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਕਿ ਜਿਹੜੀ ਇਨਸਟਰਕਸ਼ਨਾਂ ਕਹਿੰਦੇ ਕੋਈ ਮਾਮਲੇ ਵੀ ਦਰਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੰਘਣਾ ਚਾਹੀਦਾ ਨਹੀਂ ਸਰ ਸੇਕੋ ਬੁੱਕ ਨਹੀਂ ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇਕਰ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਭਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕ੍ਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਤੇ ਮਸ਼ੀਨਾਂ ਨੂੰ ਸਿਰਫ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀਪੀਐਸ ਫਿਟਿਡ ਵਹੀਕਲਸ ਹੈ ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲਿਖਿਆ ਜਾ ਸਕਦਾ ਹੈ ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੋਤਾਹੀ ਨਾ ਹੋ ਸਕੇ। ਅੱਜ ਸਰ ਕਰਨੇ ਵਜੇ ਜਿਹੜੀ ਇਹ ਕੱਲ ਨੂੰ VOTING ਦੀ ਪ੍ਰਕਿਰਿਆ ਜਿਹੜੀ VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਦੀ ਪ੍ਰਕਿਰਿਆ ਚੱਲੂਗੀ। ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ? ਮੇਰੇ ਆਮ ਵੋਟਰ ਨੂੰ ਇਹ ਸੰਦੇਸ਼ ਹੈ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ। ਪਾਰਟੀ ਕਹਿੰਦੇ ਸ਼ਮਿਆਨੀਆਂ ਦਾ ਇੰਤਜ਼ਾਮ ਕੀਤਾ ਗਿਆ ਵਾ ਚਾਨਣੀਆਂ ਦਾ ਜ ਆ ਜ ਵਾ ਮੇਰਾ ਸੀਜ਼ਨ ਹੈ ਤੁਹਾਨੂੰ ਪਤਾ ਹੀ ਹੈ ਗਰਮੀ ਕਰਕੇ ਜਿਵੇਂ ਉੱਥੇ ਸ਼ਾਮੀਆਨੇ ਦਾ ਪਾਣੀ ਦਾ ਠੰਡੇ ਪਾਣੀ ਦਾ ਛਬੀਲ ਦਾ ਬੈਠਣ ਦਾ ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਹੈ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਹੋਵੇ ਹਾਂਜੀ ਸੈਂਟਰਲ ਫੋਰਸਿਜ਼ ਵੀ ਤਾਇਨਾਤ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤਨਾ ਆਪਣਾ ਚਾਰ-ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ ਉਹ ਵੀ 194 ਪੋਲਿੰਗ ਪਾਰਟੀ 26 ਦੇਖੋ ਸਾਰੇ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ ਸਾਰੀ ਸਕਿਉਰਿਟੀ ਫੋਰਸਿਜ਼ ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠਿਆ ਨੇ ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਕੇ ਆਪਣੀ ਮਸ਼ੀਨਾ ਲੈਣ ਗਿਆ ਮਸ਼ੀਨਾ ਲੈਣ ਤੋਂ ਬਾਅਦ ਬਸ ਆਪਣਾ ਬਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਬੋਲਿੰਗ ਸਟੇਸ਼ਨਾਂ ਤੇ ਚਲੀ ਜਾਣ ਗਿਆ ਉੱਥੇ ਕੱਲ ਸਵੇਰੇ ਤੋਂ ਬੋਲਿੰਗ ਜਿਹੜੀ ਹੈ ਸਟਾਰਟ ਆ ਆ ਸਰ ਕਿਤਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਕੀ ਜਿਹੜੀ ਇਨਸਟਰਕਸ਼ਨਾਂ ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਦੇ ਬਾਰੇ ਗੱਲ ਨੰਗਰ ਚੈਨਲ ਤੇ ਟੇਕਅਪ ਹੋਇਆ ਨਹੀਂ ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇਕਰ ਵੀ ਕਿਸੇ ਦੇ ਮਰਲੇ ਵੀ ਕੋਈ ਕੁਤਾਹੀ ਭਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀਆਂ ਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀਪੀਐਸ ਫਿਟਡ ਵਹੀਕਲਸ ਹੈ ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲਿਕੇ ਜਾ ਸਕਦਾ ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਕਿਸੇ ਦੀ ਵੀ ਕੋਈ ਵੀ ਕੋਤਾਹੀ ਨਾ ਹੋਵੇ। ਅਸਲ ਕਿਨੇ ਵਜੇ ਜਿਹੜੀ ਇਹਨਾਂ ਨੂੰ VOTING ਪ੍ਰਕਿਰਿਆ ਜਿਹੜੀ VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਇਹ ਪ੍ਰਕਿਰਿਆ ਚੱਲੂਗੀ। ਅੰਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਬੋਲਣਾ ਮੇਰੇ ਆਮ ਵੋਟਰ ਨੂੰ ਇਹ ਸੰਦੇਸ਼ ਹੈ ਤੁਸੀਂ ਵੱਧ ਚੜ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵੀ ਆਪਣਾ ਹਿੱਸਾ ਪਾਓ। ਜਿਹੜੇ ਕਹਿੰਦੇ ਸ਼ਮਿਆਨੀਆਂ ਦਾ ਇੰਤਜ਼ਾਮ ਕੀਤਾ ਗਿਆ ਵਾ ਚਾਨਣੀਆਂ ਦਾ ਜਿਹੜਾ ਗਰਮੀ ਦਾ ਸੀਜ਼ਨ ਹੈ ਤੁਹਾਨੂੰ ਪਤਾ ਹੀ ਹੈ ਗਰਮੀ ਕਰਕੇ ਅਸੀਂ ਉੱਥੇ ਸ਼ਾਮੀ ਆਣੇ ਦਾ ਪਾਣੀ ਦਾ ਠੰਡੇ ਪਾਣੀ ਦਾ ਛਬੀਲ ਦਾ ਬੈਠਣ ਦਾ ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ ਪੱਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਹੋ। ਥੈਂਕ ਯੂ ਬាទ ਹਾਂ ਜੀ ਸੈਂਟਰਲ ਫੋਰਸਸ ਵੀ ਤਾਇਨਾਤ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤਨਾ ਆਪਣਾ 4-4 ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ ਉਹ ਵੀ 194 ਪੋਲਿੰਗ ਪਾਰਟੀ 26